ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਹੁਣ ਖੇਤਾਂ ਵਿੱਚ ਅਮਨਾ ਚਾਚਾ ਬੁਲਾ ਰਿਹਾ, ਕਹਿੰਦਾ ਖੇਤਾਂ ਵਿੱਚ ਆ ਜਾ। ਉਹ ਆਪਣੀ ਆ ਟਰੈਕਟਰ ਖੇਤਾਂ ਵਿੱਚ ਖੜਾ, ਕਹਿੰਦਾ ਲਾਈਟਾਂ ਜੀ ਲਾ ਕੇ ਦੇਖਣੀ ਆ। ਤੇ ਚਲੋ ਚੱਲੀਏ ਹੁਣ ਖੇਤਾਂ ਵਿੱਚ। ਲਾਈਟਾਂ ਤਾਂ ਲਾਉਣੀ ਕਿ ਜੇ ਰਾਤ ਨੂੰ ਕੱਦੂ ਕਰਨਾ ਪੈ ਗਿਆ ਫਿਰ ਲਾਈਟ ਬੜੀ ਬੜੀ ਲੱਗੀ ਵੀ ਹੋਊਗੀ ਮੂਹਰੇ। ਤੇ ਚੱਲੀਏ ਹੁਣ ਅਮਨੇ ਚਾਚੇ ਕੋਲ। ਤੇ ਲੋ ਬਈ ਖੇਤਾਂ ਵਿੱਚ ਪਹੁੰਚ ਗਏ। ਤੇ ਇੱਧਰ ਅਮਨਾ ਚਾਚਾ ਜੀ electrician ਬਣੇ ਵੇ।
ਸਤਿ ਸ੍ਰੀ ਅਕਾਲ ਜੀ।
ਚੱਲ ਪਈ ਬਈ ਲਾਈਟਾਂ।
ਦੇਖਦੇ ਆ, ਜ਼ਿਆਦਾ ਚੱਲ ਪੂਗੇ ਜਾਂ ਸੜ ਜਾਊਗੀ।
ਆਹ ਲਾਈਟ ਲਾਈ ਇੱਕ ਨਵੀਂ, ਇੱਕ ਲਾਇਆ ਪੱਖਾ।
ਹੈਂ।
ਸਾਜਰੀ ਰੋਪੜ ਲੰਘੇ ਤਾਂ ਸੀ ਸਮਾਨ ਲੈਣ।
ਖੜ ਜਾ ਹੁਣ, ਦੋ ਤਾਰਾਂ ਹੋਰ ਕੱਢਣੀਆਂ ਕਾਲੀਆਂ ਵਾਹ, ਤੇ ਹੱਥ ਦੇਣਾ।
ਹੂੰ ਇਸ ਅਰਥ ਉੱਪਰੇ ਦਊਂਗਾ।
ਦੇਖਦੇ ਉਹ ਨਟ ਜੇ ਤੇ ਦੇ ਦੂਗੇ। ਆਹ ਤਾਂ ਇੱਥੇ ਕਈ ਨੇ ਇੰਨੀ ਕੁ ਵੱਢਣੀ ਹੈ।
ਨੌ ਵਜੇ ਜਾ ਕੇ ਸਾਰਾ ਸਮਾਨ ਚੱਕ ਲਿਆ ਰੋਪੜ ਦੇ ਕਿ ਠੰਡੇ ਠੰਡੇ
ਬਈ ਵੀ ਬਹੁਤ ਆਏ ਮੈਂ ਮੋਟਰ ਤੇ ਮੈਂ ਤਾਂ ਚੌਲ ਖਾਂਦੇ ਸੀ, ਖਾਦੇ ਕਿਤੇ ਐਂ ਕਿ
ਉਹਨੇ ਬਾਰਾਂ ਜਾਣੇ ਹੋਣੇ ਮੈਂ ਕਹਿੰਦਾ ਕਿੰਦਾ ਏਦਾਂ ਹੋ ਰਿਹਾ। ਠੀਕ ਆ ਬਾਈ, ਆਫਲੇ ਫਿਰਦੇ ਬਾਈ ਗਰਮੀ ਨਾਲ ਇਹ ਵੀ।
ਗਰਮੀ ਜ਼ਿਆਦਾ।
ਹੂੰ
ਦੇਖਦੇ ਭਾਈ ਚੱਲਦਾ ਕਿ ਨਹੀਂ ਪ੍ਰੋਜੈਕਟ, ਲੱਗੇ ਤਾਂ ਪਏ ਅਸੀਂ।
ਚੱਲ ਪਾਣਾ
ਹੂੰ
ਮੂਹਰੇ ਬਾਅਦ ਚ ਲਾਉਣੀ ਆ
ਹਾਂ,
ਜਿਹੜੀ ਦੂਈ ਆ ਉਹ ਕੱਦੂ ਦੇ ਬਾਅਦ ਟਰੈਕਟਰ ਦੇ ਥੱਲੇ ਲੱਗਦੀ ਜਿਹੜੀ ਆ।
ਕੱਦੂ ਤੇ ਬਾਹਰ ਮੈਂ ਦੇਖ ਲੂਗੇ, ਵਿਹਲੇ ਜਿਹੇ ਹੋ ਗਏ।
ਹੂੰ ਉਹ ਕੱਦੂ ਵੀ ਖਰਾਬ।
ਇਹ ਵੀ ਆਏ ਕੱਲ ਰਾਤ ਹਨੇਰਾ ਹੋ ਗਿਆ। ਮੈਂ ਕਿਹਾ ਜੇ ਕੱਦੂ ਰਾਤ ਰੂਤ ਨੂੰ ਕਰਨਾ ਪੈ ਗਿਆ ਤਾਂ ਚਾਲੂ ਕਰਤੀ।
ਹਾਂਜੀ, ਵਧੀਆ ਐਂ ਚੱਲਣਾ ਹੋ ਨੂੰ ਮੂਹਰੇ।
ਉਹ ਲਾਈਟ ਦਾ ਨੀ ਨਾ ਕੋਈ ਪਤਾ ਲੱਗਦਾ ਕਿਹੜੇ ਟਾਈਮ ਆਉਂਦੀ ਹੈ।
ਹੁਣ ਵੀ ਜਨਰੇਟਰ ਲਾ ਕੇ ਪਾਣੀ ਲਾਇਆ ਬਾਈ। ਠੀਕ ਆ ਬਾਈ, ਪਾਣੀ ਪੂਰਾ ਹੋ ਗਿਆ ਤਾਂ।
ਹਾਂ ਠੀਕ ਹੈ।
ਕਿਆ ਸਬਜ਼ੀ ਬਣਾਈ? ਆਲੂ, ਕੱਲੀ ਆਲੂ।
ਆਲੂ ਬਿਹਾਰ ਵਾਲਾ ਲਾਲੂ ਕੇ ਆਲੂ ਖਾਓ, ਬਿਹਾਰ ਵਾਲਾ ਲਾਲੂ ਖਾਓ,
ਹੂੰ
ਇੱਕ ਬਰਾਬਰ ਹੀ ਹੈ। ਕਿਆ ਕਹਿਣਾ ਬਾਪਾ ਜੀ,
ਨੰਬਰ ਦਾ ਟਾਈਮ ਨਾਲ ਖਾਣਾ ਆ ਗਿਆ ਕਹਿੰਦਾ।
ਭੁੱਖ ਲੱਗ ਜਾਂਦੀ ਹੈ ਨਾ ਬਾਈ, ਸਵੇਰ ਦੇ ਲੱਗੇ ਹੋਏ ਪੰਜ ਵਜੇ ਦੇ।
ਹੂੰ ਦਸ ਵੱਜ ਗਏ।
ਪਤਾ ਹੀ ਹੈ, ਇਹ ਵੀ ਆਪਣੇ ਨਾਲ ਦੇ ਹੀ ਹੈ,
ਹੂੰ ਅੱਧੇ ਵਿੱਚ ਰੋਟੀ ਵਾਲੇ, ਅੱਧੇ ਚੌਲ ਵਾਲੇ ਆ।
ਮਿਕਸੇ ਖਾਂਦੇ ਸੀ ਸਾਰਾ ਕੁਛ।
ਹੂੰ
ਲੈ ਹੁਣ ਪਤਾ ਲੱਗ ਜੂਗਾ ਵੀ
ਆ ਨਿਕਲ ਗਈ ਤਾਰ।
ਵੀ ਚੱਲਦਾ ਕਿ ਨਹੀਂ ਲਾਈਟ ਵਾਲੇ।
ਇਹ ਲੈ ਬਈ,
ਹਾਂ, ਕਿਆ ਹੋਇਆ ਇਹ?
ਨਹੀਂ
ਮੈਨੂੰ ਲੱਗਦਾ ਗਲਤ ਲਾਤੀ ਯਾਰ ਆਪਾਂ ਨੇ, ਇਹ
ਚੱਲੀ ਨਹੀਂ, ਗਲਤ ਲੱਗੀ ਕੋਈ ਤਾਰ।
ਇਹ ਹੋਇਆ ਗਲਤ ਥੋੜਾ।
ਆ ਸਵੇਰ ਦਾ ਕੰਮ ਗਲਤ ਹੁੰਦਾ, ਦੂਈ ਵਾਰ ਠੀਕ ਹੋਣਾ। ਦੇਖ ਲੈ ਕਿਹੜਾ ਗਲਤ ਆ। ਵਲ ਵੀ ਵਲ ਪਈ ਬਾਈ। ਇਹ ਸੋਚ ਮੈਂ ਕਹਿੰਦਾ ਪੁੱਠੀ ਲੱਗ ਗਈ।
ਨਹੀਂ ਯਾਰ, ਇਹ ਸਾਲਾ ਗਲਤ ਹੋ ਗਿਆ ਕੋਈ ਪ੍ਰੋਜੈਕਟ।
ਪ੍ਰੋਜੈਕਟ ਗਲਤ ਹੋ ਗਿਆ, ਸੁੱਚ ਔਨ ਕਰੇ ਤੇ ਬਲਦੀ ਨਹੀਂ, ਬੰਦ ਕਰੇ ਤੇ ਬਲ ਗਈ। ਪੁੱਠਾ ਕੰਮ ਹੋ ਗਿਆ। ਮਾੜੀ ਦੇਖੀ ਡਿਜ਼ਾਈਨ ਕਿਹਾ ਮੂਹਰੇ ਤੇ ਹਾਂ ਦਿਨ ਨਾ ਦਿਨ ਕਰ ਰਹੀ ਮੂਹਰੇ ਦਿਨ।
ਪਤਾ ਨਹੀਂ ਕਿਆ ਹੋ ਗਿਆ ਸਾਲਾ, ਕੰਮ ਗਲਤ ਹੋ ਗਿਆ ਕੋਈ।
ਹੂੰ ਤਾਰ ਇੱਧਰ ਉੱਧਰ ਗਲਤ ਲੱਗ ਗਈ।
ਅੱਡੇ
ਆਹ ਤਾਰ ਬਦਲ ਕੇ ਦੇਖ ਲੈ, ਇੱਧਰ ਕਰ ਲੈ ਇਹਨੂੰ।
ਸਲੈਂਸਰ ਵਾਲੀ ਡੈਕ ਦੀ ਤਾਰ ਆਉਂਦੀ ਸਪੈਸ਼ਲ, ਡੈਕ ਤੇ ਅਰਥ ਮਿਲ ਗਿਆ ਉਹਨੂੰ,
ਹੂੰ
ਸਵਿੱਚ ਔਨ ਕਰਕੇ ਡਬਲ ਹੋ ਗਿਆ, ਕੰਮ ਖਰਾਬ ਹੋ ਗਿਆ।
ਹੁਣ ਫੇਰ
ਹੁਣ ਥੋੜਾ ਪਤਾ ਨਹੀਂ ਸਮਝ ਲੱਗਦਾ ਕਿਆ ਹੋਇਆ।
ਤੇ ਲੋ ਜੀ, ਹੁਣ ਮੈਂ ਘਰ ਆ ਗਿਆ ਸੀਗਾ, ਅੰਕਲ ਨੂੰ ਰੋਟੀ ਦੇਣਾ ਭੁੱਲ ਗਿਆ ਤਾਂ ਦਸ ਵੱਜ ਗਏ, ਤਾਂ ਚੱਲੀਏ ਫਟਾਫਟ ਰੋਟੀ ਦੇ ਕੇ ਆਈਏ ਤੇ ਫੇਰ ਚੱਲੀਏ ਆਪਣੇ ਚ ਦੇਖੀਏ ਟਰੈਕਟਰ ਤਿਆਰ ਹੁੰਦਾ ਕਿ ਨਹੀਂ ਅੱਜ।
ਨਾ ਉਹ ਪਾਣੀ ਛੱਡਤਾ ਮੈਂ
ਨਹੀਂ, ਹਾਲੇ ਕਿੱਥੇ ਛੱਟਣੀ ਨਾ, ਹਾਲੇ ਪਾਵਰ ਹੀ ਨਹੀਂ ਆਈ।
ਛੱਡਿਆ ਨੀ। ਚਲ ਇੰਨੇ ਨੂੰ ਮੀਂਹ ਵੀ ਪੈ ਜਾਣਾ।
ਆ ਵਿੱਕੀ ਚਿਰਾਂ ਨੇ ਵੀ ਦੂਏ ਲੋਟ ਪਾਣੀ ਲਾਇਆ ਵਾ, ਜਨਰੇਟਰ ਲਾ ਕੇ, ਜਨਰੇਟਰ ਲਾ ਕੇ।
ਮੀਂਹ ਕਿਕਣਾ ਜਨਰੇਟਰ ਲੱਗੇ ਉਹ ਕੱਲ ਮੀਂਹ ਪੈ ਜਾਣਾ।
ਚੱਲ ਦੇਖਦੇ ਜਿੱਦਣ ਮੀਂਹ ਪਾਉ। ਤੇ ਲੋ ਜੀ, ਮੋਟਰ 'ਤੇ ਪਹੁੰਚ ਗਏ, ਅੰਕਲ ਜੀ ਨੇ ਲਿਆਤੀ ਰੋਟੀ।
ਲਿਆ ਪਾ।
ਠੀਕ ਹੈ ਜੀ, ਮੌਸਮ ਨੇ ਸਾਥ ਦੇ ਰਿਹਾ ਅੱਜ, ਮੌਸਮ
ਹਾਂਜੀ, ਮੌਸਮ ਅੱਜ ਬਹੁਤ ਵਧੀਆ, ਠੰਡਾ ਮੌਸਮ ਆ, ਨਜ਼ਾਰਾ ਲੈ ਰਹੇ ਆ।
ਠੰਡਾ ਠਾਰ, ਕੰਮ ਕਰਨੇ ਦਾ ਵੀ ਸਵਾਦ ਆਉਂਦਾ ਜੀ।
ਕੰਮ ਕਰਨ ਤੇ ਹਟਿਆ, ਉਹ ਦੇਖੋ ਕਿਆਰੀਆਂ ਗੁੜਤੀਆਂ, ਪੱਧਰੀ ਕਰਤੀ ਆਪਾਂ ਨੇ।
ਐਨ ਬਣਾ ਤੀ ਕਿਆਰੀ ਅੰਕਲ ਨੇ ਪਿੱਛੇ, ਉਹ ਦੇਖ
ਹਾਂ, ਇਹਨੂੰ ਪਾਣੀ ਲਾ ਕੇ ਬਣਾ ਦੇਣੀ ਆਪਾਂ ਨੇ
ਸਬਜ਼ੀ ਦਿਖਾਈਏ ਕਿਹੜੀ ਕਿਹੜੀ ਲੱਗ ਗਈ।
ਸਬਜ਼ੀ। ਆ ਉਹਦੇ ਘੀਆ ਆਹੋ,
ਆਜੋ ਮਾੜਾ ਦੇਖੀਏ। ਤੇ ਪਹਿਲਾਂ ਚੱਲ ਚਲ ਆਏ ਜਾਓ। ਤੇ ਅੰਕਲ ਨੇ ਆਹ ਕਿਆਰੀ ਤਿਆਰ ਕਰਤੀ, ਮੀਂਹ ਪਵਾ ਦਈਏ ਬਾਈ।
ਇਹ ਤਾਂ ਪੈ ਜਾਣਾ।
ਹੈਂ, ਜਿਹੜੇ ਹੁਣ ਮੌਸਮ ਹੈ ਨਾ ਜੀ, ਉਹ ਦੇਖੋ ਉਧਰ ਆਏ ਹਾਏ ਨਜ਼ਾਰੇ ਵਾਲੀ ਹਵਾ ਆ ਰਹੀ ਜੀ, ਠੰਡੀ ਠਾਰ।
ਹਾਂ, ਕੂਲਰ ਤੇ ਵੀ ਵੱਧ ਅੱਜ, ਕੂਲਰ ਤੇ ਵੀ ਵੱਧ ਹੈ।
ਹਾਂਜੀ, ਕੂਲਰ ਤੇ ਵੀ ਵੱਧ
ਨਜ਼ਾਰਾ ਆਇਆ ਪਿਆ। ਉਹ ਖੇਤ ਗਿੱਲੇ ਆ ਆਪਣੇ ਆਲੇ ਦੁਆਲੇ।
ਨਜ਼ਾਰਾ ਆ ਰਹੀ। ਖੇਤ ਗਿੱਲੇ, ਦਰਖਤ ਤੇ ਦਰਖਤ ਲੱਗੇ ਹੋਏ ਚਾਰੇ ਪਾਸੇ। ਆ ਦੇਖੋ ਜਿੱਧਰ ਨਿਗਾਹ ਮਾਰੂਗੇ। ਕੀ ਹੈ ਕਿੰਨੇ
ਭਿੰਡੀਆਂ ਗੁੱਟੀਆਂ ਆਪਾਂ ਨੇ ਆ ਵੀ ਦੁਨੀਆ ਦੇ ਜੰਮੇ ਆ ਸਾਰੇ।
ਐ ਤਾਂ ਨਹੀਂ ਹਲੇ ਕੁਛ ਲਾਇਆ। ਆਹ ਲੈ ਵੀ ਭਿੰਡੀਆਂ ਨੇ
ਭਿੰਡੀਆਂ ਭਿੰਡੀਆਂ ਇੱਧਰ ਆ ਦੇ, ਭਿੰਡੀਆਂ ਜੰਮੀਆਂ ਸਾਰੀ ਆਪਣੀਆਂ ਤੇ ਆ ਵੀ ਇਹ ਭਿੰਡੀਆਂ ਉਹ ਉਹ ਦੇ
ਆਹ ਚ ਭਿੰਡੀ ਆਹ ਬਾ ਅੰਕਲ ਬਸ ਮਹੀਨੇ ਤੱਕ ਭਿੰਡੀਆਂ ਭਿੰਡੀਆਂ ਕਰ ਦੇਣੀਆਂ ਹੋ ਜਾਣੀਆਂ।
ਨਾ ਪੰਦਰਾਂ ਵੀਹ ਦਿਨ ਤੱਕ ਬਸ।
ਘਰਾਂ ਨਹੀਂ ਸਾਡੀ ਚੱਲੀਆਂ, ਪਤਾ ਨਹੀਂ ਕਾਹਦੇ ਕਿਆ ਗੱਲ ਹੈ।
ਤੇ ਪਤਾ ਕਿਆ ਹੈ, ਜੇ ਆਪਾਂ ਨਾ ਭਿੰਡੀ ਜ- ਲਾਉਂਦੇ ਆ, ਇਹਨੂੰ ਚਾਰ ਦਿਨ ਬਾਅਦ ਪਾਣੀ ਲਾਉਣਾ ਚਾਹੀਦਾ। ਇਹਨੂੰ ਗਰਮੈਸ਼ ਉਹ ਰੋਜ਼ ਰੋਜ਼ ਤਾਂ ਪਾਣੀ ਲੱਗਣਾ ਨਹੀਂ ਇਹਨੂੰ।
ਮੰਮੀ ਰੋਜ਼ ਲਾ ਦਿੰਦੀ।
ਆਹ ਦੇ ਪਰਸੋਂ ਤੇ ਲੱਗਿਆ ਲਾਇਆ ਹੋਇਆ ਮੈਂ ਇਹਨੂੰ।
ਅੱਛਾ, ਅਸੀਂ ਰੋਜ਼ ਪਾਣੀ ਲਾ ਰਹੇ ਨੇ
ਪਾਣੀ ਡੇਲੀ ਨਾ ਲਾਓ, ਭਿੰਡੀ ਮਰਦੀ ਹੈ ਪਾਣੀ 'ਚ।
ਫਿਰ ਤਾਂ ਸਾਡੀ ਤਾਂ ਹੀ ਨਹੀਂ ਹੁੰਦੀ। ਮੈਂ ਕਹਿੰਦਾ
ਨਾ ਹੁੰਦੀ ਹੈ ਨਹੀਂ ਪਾਣੀ 'ਚ, ਪਾਣੀ 'ਚ ਮਿਰਚਾਂ ਰਹੇ ਜ਼ਿਆਦਾ ਮਰਦੀਆਂ।
ਮੈਂ ਮੰਮੀ ਮਿਰਚਾਂ ਨੂੰ ਵੀ ਪਾਣੀ ਡੇਲੀ ਲਾਦਾ ਸਵੇਰ ਸ਼ਾਮ।
ਨਾ ਡੇਲੀ ਨਾ ਲਾਓ, ਡੇਲੀ ਨਹੀਂ, ਡੇਲੀ ਨਹੀਂ, ਫੇਰ ਨਹੀਂ, ਫੇਰ ਨਹੀਂ ਕਾਮਯਾਬ ਉਹ।
ਅੱਛਾ ਅੱਛਾ ਜੀ,
ਆਹ ਦੇਖ ਲੈ, ਇਹਨੂੰ ਪਰਸੋਂ ਦਾ ਲਾਇਆ ਹੋਇਆ, ਇਹਨੂੰ ਕੱਲ੍ਹ ਨੂੰ ਪਾਣੀ ਲਾਉਣਾ ਇੰਨੇ ਮੈਂ, ਕਿਉਂ ਜੇ ਇਹ ਫਿਰ ਐਨ ਉ- ਉਹ ਹੋ ਜਾਂਦੀ ਆ ਪ- ਥੱਲੇ ਤੇ ਸੁੱਕ ਕੇ ਫਿਰ ਇਹ ਭੁੱਖੀਆਂ ਹੋ ਹੋ ਜਾਂਦੀਆਂ।
ਹਾਂਜੀ ਹਾਂ।
ਜਦ ਇਹ ਕਮਲਾਉਣ ਲੱਗ ਗਈ ਮਿਰਚਾਂ ਵਾਂਗੂ, ਪਾਣੀ ਟੋਕ ਦੋ, ਫੇਰ ਉੱਕਣ ਵੱਧਦੀ।
ਅੱਛਾ, ਮੈਂ ਦੋ ਦਿਨ ਛੱਡ ਕੇ ਪਾਣੀ ਲਾਵੇ, ਦੋ ਤਿੰਨ ਦਿਨ।
ਆਹ ਦੇਖ ਆਪਣੀ ਦੋ ਤਿੰਨ ਦਿਨ। ਆਹ ਦੇਖ, ਕੱਲ ਪਾਣੀ ਲਾਇਆ ਇਹਨੂੰ ਮੈਂ, ਚੌਥੇ ਦਿਨ ਬਾਅਦ ਪਾਣੀ ਲਾਇਆ।
ਅੱਛਾ ਜੀ, ਹਾਂ,
ਭਿੰਡੀਆਂ ਆਉਂਗੇ ਸਾਰੇ ਦਿਖਦੀ ਕਿ ਨਹੀਂ? ਕੋਈ ਹੈ, ਕੋਈ ਵੀ ਨਹੀਂ ਹੈਗੀ ਉਹ।
ਸਾਰੀਆਂ ਹੋ ਗਈਆਂ। ਹੂੰ ਉੱਧਰ ਸਬਜ਼ੀਆਂ ਆਪਣੀਆਂ।
ਸਬਜ਼ੀਆਂ ਉਹ ਕੱਦੂ ਪਿਆ ਜੀ,
ਕੱਦੂ ਸਾਂਭ ਕੇ ਰੱਖਿਆ ਬਾਈ, ਮਹਿੰਗਾ ਹੋ ਗਿਆ ਹੁਣ।
ਕੱਦੂ ਤੇ ਸਾਂਭੇ ਹੋਏ ਆ, ਕੱਦੂ ਰੋਜ਼ ਨਹੀਂ ਲੱਗੇ, ਕੱਦੂ ਤਾਂ ਲੱਗਦੇ ਸਾਡੀ ਤੇ ਲੱਗਦੇ
ਕਿੱਥੇ ਗਿਆ, ਕਿੱਥੇ ਗਿਆ? ਇਹ ਉਹ ਲੁਕਿਆ ਵਾ, ਉਹ ਦੇਖੋ, ਉਹ ਲੁਕਿਆ ਵਾ ਕੱਦੂ। ਕੱਦੂ ਕੀ ਆ?
ਵੀ ਆ ਆਲ ਕੋਈ ਹੋਈ ਇਹਨਾਂ ਮੂਹਰੇ।
ਉਹ ਬੱਲੇ ਅੰਕਲ ਨੇ ਲਗਾਉਤੀ
ਇੱਕ ਉਹ ਲੱਗੀ,
ਕਿਤੇ। ਇੱਕ ਉਹ ਲੱਗਿਆ ਵੀ ਸਾਡੀ ਕੀ ਆ
ਇੱਕ ਇੱਧਰ ਆ ਕੱਦੂ, ਆਹ ਲੱਗਿਆ ਹੋਇਆ ਇੱਕ।
ਕੱਦੂ, ਉਹ ਲੱਗ ਗਿਆ ਇੱਕ ਹੈ ਨਾ।
ਹੂੰ
ਕੱਦੂ ਵੀ ਸੁੰਗੜ ਗਿਆ।
ਸੁੰਗੜੇ ਪਤਾ ਕਿਆ ਜਿੱਕਣਾ ਨਾ ਇਹਨਾਂ ਪਰ ਹੁਣ ਫੁੱਲ ਆ, ਫਿਰ ਉਹ ਦੁੰਮਣੇ ਵਾਲੀਆਂ ਮੱਖੀਆਂ ਸੈਤ ਬਣਾਉਂਦੀਆਂ, ਉਹ ਫਿਰ ਉਹ ਹੋਈ ਜਾਂਦੀ ਵਿੱਚ ਵੜ ਕੇ ਨਾ ਸੈਸ ਉਹ ਬਣਾਉਂਦੀ।
ਹਾਂਜੀ, ਅੱਛਾ ਜੀ, ਠੀਕ ਠੀਕ ਠੀਕ। ਚਲੋ ਬਾ, ਹੋਰ ਤਾਂ ਨਹੀਂ ਹੈ।
ਇੱਕ ਭਿੰਡੀ ਦਾ ਬੂਟਾ ਆ ਖੜਾ ਦੇ, ਤੇ ਡੈਡੀ ਦੇ ਲਾਈਏ ਤੇ ਇੱਕੋ ਜੰਮੇ ਆ, ਦੇਖ ਲੈ
ਕਿੱਥੇ ਹੀ ਹੋ ਜਾਣਾ। ਚਲੋ ਜੀ, ਟਮਾਟਰ ਵੀ ਹੋਏ, ਹਾਂ, ਟਮਾਟਰ ਵੀ ਲੱਗਣ ਲੱਗ ਗਏ ਸਾਡੇ।
ਮਟਰ ਲੱਗਦੇ ਆ।
ਹੂੰ ਲਾਲ ਹਲੇ ਲੇਟ ਹੁੰਦੇ ਆ ਨਾ। ਮਿਰਚਾਂ ਮਿਰਚਾਂ ਵੀ ਸੋਹਣੀਆਂ ਹੋ ਗਈਆਂ।
ਮਿਰਚਾਂ ਖਾਈ ਜਾਂਦੇ
ਮਿਰਚਾਂ ਤੋੜ ਕੇ ਰੱਖਿਆ, ਮੰਮੀ ਨੇ ਕਿਹਾ ਤਾਂ ਜਿੰਨੇ ਹੈਗੇ ਆ ਮੈਂ ਸ਼ਾਮ ਨੂੰ ਲੈ ਜਾਊਂਗਾ।
ਉਹਨੂੰ, ਜਿਹੜੀਆਂ ਹੋਈਆਂ ਤੋੜ ਲੈਣੀ ਆਪਾਂ ਕੋਣ ਰੋਟੀ ਨਾਲ, ਇਹ ਮਾੜੇ ਮੋਟੇ ਖਾਣੇ ਨਹੀਂ
ਬਸ ਠੀਕ ਹੈ, ਤੋੜ ਲਿਓ, ਮੈਂ ਸ਼ਾਮ ਨੂੰ ਲੈ ਕੇ ਜਾਂਦਾ।
ਠੀਕ
ਆ ਸਾਡੇ ਅੰਗੂਰ ਰੋਜ਼ ਝੱਟ ਲੱਗਦੀ ਉਰੇ।
ਨਾ ਉਹ ਖਾਈ ਜਾਂਦਾ ਪੰਜਾਂ ਹੀ ਨਾਲ ਦਾ ਉਹਦੇ ਤਰ੍ਹਾਂ ਮੈਂ ਬਚਾਈਆਂ। ਮੈਂ ਕਿਹਾ ਯਾਰ ਛੋ ਜਵਾਕਾਂ ਦਾ ਇਹਨਾਂ ਦਾ ਕੀ ਤੇ ਖਾਣਾ ਤੁਸੀਂ ਦੱਸੋ, ਬੜੀਆ ਹੋਲਣ ਤਾਂ ਫੇਰ ਖਾ ਰਹੇ ਹੋ।
ਹਾਂ ਹਾਂ
ਕੱਲ ਇੰਨੀਆਂ ਦੀਆਂ ਪੰਜ ਸੱਤ ਤੋੜ ਤੋੜ ਕੇ ਹੀ ਖਾ ਕੇ ਦਵੇ ਨਾ। ਮੈਂ ਕਹਿੰਦਾ, ਮੈਂ ਕਿਹਾ ਬਾਈ ਖਿਜੂਗਾ ਫਿਰ ਤੇ ਮੈਂ ਕਹਿੰਦਾ ਨਹੀਂ ਫਿਰ ਅਗਲਾ ਉਹਨੇ ਕਹਿਣਾ ਖਾਣੇ ਵਾਸਤੇ ਖਾਈ ਜਾਂਦੇ।
ਹੂੰ ਚੱਲ ਕੋਈ ਨਹੀਂ। ਹਾਂਜੀ ਹਾਂਜੀ।
ਮੈਂ ਕਿਹਾ ਨਿਆਣੇ ਘਰਾਂ ਦੀ ਫਿਰਦੇ, ਘਰਾਂ ਘਰ ਦੀ ਗੱਲ ਮੋਟਰ
ਬਰਫ਼ ਕੱਢ ਲਿਓ, ਬਰਫ਼ ਵੀ ਲਿਆਤੀ ਦੀ ਮੈਂ।
ਬਰਫ ਕੱਢਣੀ ਆ।
ਠੀਕ ਹੈ, ਚਲੋ ਚੱਲੀਏ ਹੁਣ ਫੇਰ ਅਮਨੇ ਚਾਚੇ ਕੋਲ।
ਪੱਤੀ ਹੋਊਗੀ ਵੈਲਡਿੰਗ।
ਨਾ ਨਾ, ਦੋ ਨਟਾ ਪਰ ਚੱਲਦਾ
ਲੋ ਜੀ, ਸਾਰੀ ਫਿਟਿੰਗ ਕਰਤੀ ਅਸੀਂ,
ਚੱਲਦਾ ਹੋ ਗਿਆ ਭਾਈ।
ਪੱਖਾ ਵੀ ਲਾਤਾ,
ਹੂੰ
ਗਰਮੀ ਨੀ ਲੱਗੂਗੀ ਬਹਿ ਕੇ।
ਸੈੱਟ ਐਨ ਹੋ ਗਿਆ। ਗਿਰਦਾ ਦਾ ਨਹੀਂ, ਦੋ ਨਟਾ ਪਰ ਦਾ ਪੈ ਭਾਈ ਨਹੀਂ। ਆਹ ਆਹ ਕਿਤੇ ਲਾਈਟ ਹੋ ਗਈ, ਦੇਖ ਮੂਹਰੇ ਜਾ ਕੇ।
ਹੂੰ
ਠੀਕ ਹੈ,
ਹੂੰ
ਆਹ ਪੱਖਾ ਹੋ ਗਿਆ, ਆਹ ਡੈਕ ਦੀ ਹੋ ਗਈ।
ਹੁਣ ਡੱਕੇ ਚੱਲ ਪਿਆ। ਹੂੰ ਚੱਲ ਸੁੱਚਾ ਵੱਧ ਜਾਣੀਗਾ ਹੌਲੀ ਹੌਲੀ ਹਲੇ।
ਇੱਕ ਆਪਸ਼ਨ ਹੋਰ ਆ ਹਲੇ
ਉਹ ਮੋਹਰੇ ਵਾਲੀ ਲੱਟਾਂ ਵਾਸਤੇ ਲਾਉਂਦਾ।
ਮੂਹਰੇ ਵਾਲੇ ਦਾ ਹੱਥ ਆਏ ਹੁੰਦੀ ਆ।
ਅਰਥ ਫਿਰ ਇਹਦਾ ਕਾਹਦੇ ਨਾਲ ਲਾਇਆ? ਅਰਥ ਇਹਦੇ ਤਾਰ ਦਾ।
ਆਹ ਤਾਂ ਸਾਰੀ ਛਤਰੀ ਲੋਹਾ ਹੀ ਹੈ, ਜਿੱਥੇ ਮਰਜ਼ੀ ਦੇ ਦੇ। ਆ ਲੋਹਾ ਹੀ ਸਾਰਾ ਜਾਂਦਾ ਯੂ ਪੈਪ।
ਇਹ electrician ਨਾਗਾਲੈਂਡ ਤੇ ਆਏ ਤੇ ਇਹ ਪੂਰੀ।
ਪਹਿਲਾਂ ਕਰੰਟ ਕਢਾਤਾ ਤਾ ਇਸ ਨਾਲ, ਚੰਗਾੜੀਆਂ ਕਢਾਤੀ ਨਹੀਂ ਪਹਿਲਾਂ।
ਹੈ ਇਹਨੇ।
ਭਾਈ ਦੇਖਣੀ ਵੀ ਪੈਂਦੀ ਕਿਹੜੀ ਤਾਰ ਕਿੱਥੇ ਲੱਗਣੀ ਹੈ, ਹੁਣ ਦੱਸ ਰਹੇ ਪੂਰੀ। ਹੁਣ ਤੈਨੂੰ ਦੇਖਦੇ ਵੀ ਕਿਹੜੀ
ਇਹ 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 ਤਾਂ ਕੁਛ ਨਹੀਂ ਹੈ ਕਿਤੇ, ਕੱਲ ਬਿਜਲੀ ਵਾਲੇ ਨਾ ਫੜ ਲਈ ਹੱਥ 'ਚ ਵੀ ਦੇਖਾ ਇਹ
ਇੱਕ ਹੈ ਪੂਰੀ। ਜੇ ਆ ਕੇ ਡਬਲ ਤਾਰ ਲੱਗਦੀ ਨਾ, ਸੜ ਜਾਂਦੀ ਇਹ।
ਇਹ
ਹੂੰ
ਬਹੁਤ ਦੇਖ ਕੇ ਲਾਉਣੀ ਪੈਂਦੀ ਹੈ ਤਾਰ ਸਿੱਧੀ ਸਿੱਧੀ। ਉਹ ਬਰੀਕ ਬੱਲੀ ਮੈਂ ਜਰੇ ਮੱਕਾ ਜਿਹਾ ਮਾਰ ਕੇ ਖਤਮ ਹੋ ਜਾਂਦੀ ਫੇਰ।
ਨਾ ਯਾਰ, ਸਾਡੇ ਹਾਲ ਤਾਂ ਬਹੁਤ ਹੈਲਦੀ ਆ।
ਹੁਣ ਠੀਕ ਲੱਗ ਗਿਆ ਇਹਨੂੰ।
ਨਾ ਨਾ, ਜਿੱਕਣਾ ਤਾਰਾਂ ਲਾਉਣ ਲੱਗੇ ਜੇ ਗਲਤ ਲੱਗ ਗਈਆਂ, ਇੱਧਰ ਉੱਧਰ ਲੱਗ ਗਈਆਂ ਇੱਕ ਵਾਰ।
ਹਾਂ, ਜਦੋਂ ਤਾਂ ਥੱਪੜ ਥੱਪੜ ਚੱਲਦੇ ਆ, ਡੰਡਾ
ਇਹ ਸੜ ਜਾਣੀ ਇਹਨੇ।
ਉਹ ਲੱਗੀ ਵੀ ਕੋਈ ਗੱਲ ਨਹੀਂ, ਲਾਉਣ ਲੱਗੇ ਜੇ ਪੁੱਠੇ ਤਾਰਾਂ ਲਾਤੇ, ਸੜ ਗਈ, ਫੇਰ ਖਤਮ ਹੈ।
ਚੱਲਦਾ ਤੇ ਤਾਂ ਮਲਦੀ ਆ।
ਇਹ ਘੁੰਮ ਜਾਂਦੀ ਹੁਣ ਜੇ ਥੱਲੇ ਨੂੰ ਕਰਨੀ ਹੋਵੇ ਲਾਈਟ।
ਨਾ ਬਾਈ ਲਾ ਆਹ ਨਾ, ਐਲ
ਇਹਨੇ ਟਾਈਟ ਕਰਤੀ ਆ। ਆਹ
ਟਾਈਟ ਕਰ।
ਕੀ ਹੈ, ਐਲ ਕੀ ਨਾਲ ਘੁੰਮ ਜਾਣੀ।
ਅੱਛਾ,
ਉਹ ਇਹਨੇ ਟਾਈਟ ਕਰਤੀ ਆ।
ਹੂੰ
ਜੇ ਢਿੱਲੀ ਕਰ ਦੋ ਫਿਰ ਇਹਨੇ ਹਿੱਲੇ ਨਹੀਂ ਕਿੱਥੇ।
ਰਾਤ ਨੂੰ ਚਲਾ ਕੇ ਦੇਖੂੰਗਾ ਕਿੱਥੇ ਚੱਲਣਾ ਪੈਂਦਾ।
ਹਾਂ, ਪੂਰੀ ਤੇ ਕੰਮ ਲੈਣਾ, ਪੂਰੀ ਤੇ ਵੀ ਕੰਮ ਲੈਣਾ।
ਰਾਤ ਨੂੰ ਚਲਾ ਕੇ ਦੇਖੂੰਗੇ ਨਾ।
ਇੱਕ ਪੂਰੀ ਆਈ ਮੜੇ
ਹਾਂ,
ਆ ਜਾ।
ਹਾਂ, ਉੱਪਰ ਨਹੀਂ ਤਾਰਾਂ ਕੱਢੀ ਪਈ ਆ।
ਨਹੀਂ ਨਹੀਂ, ਹਾਂ, ਆ ਟੂਲ ਦੇ ਥੱਲੇ ਲੋਕ ਨਟ ਪਾ ਕੇ ਕਰੀ, ਲੋਕ ਨਟ।
ਪਹਿਲੀ ਆ ਇਹ। ਉਹਦੇ
ਹੂੰ ਥੱਲੇ ਨਟ ਪਾ ਕੇ ਰੱਖ ਦੇ ਬਸ ਮੜੇ ਜਿਹੇ। ਦੂਏ ਗਿਰ ਜਾਂਦੇ ਨਾ, ਇਹ ਗਿਰਦੇ ਨਹੀਂ ਹੈਗੇ।
ਅਸੀਂ ਵੀ ਉਹਨੂੰ
ਹਾਂ, ਉਹਦੇ ਥੱਲੇ ਰੱਖ ਦੇ ਬਸ। ਹੈਗੀ ਜਗ੍ਹਾ
ਆ
ਲੈ ਜੂਗਾ ਨਟ ਇਹ?
ਦੂਏ ਕਿੱਥੇ ਗਿਰ ਜੂਗੇ ਤੇਰੇ, ਉਹ ਵੀ ਤਾਂ ਪੱਕੇ ਹੋ।
ਉਹ ਨਹੀਂ, ਉਹ ਇਹ ਲੋਕ ਨਟ ਗਿਰਦਾ ਨਹੀਂ ਹੈਗਾ।
ਇਹਦਾ ਚੜਦਾ ਹੀ ਨਹੀਂ
ਨਟ ਨਹੀਂ ਇਹ।
ਨਾੜ ਤੇਰੇ ਛੋਟੇ ਆ ਇਹ ਓਏ, ਚੜਦੇ ਨਹੀਂ ਹੈਗੀ ਚੂੜੀ।
ਹੈਂ, ਕਾਹਦੇ ਚੜਦੀ
ਚਾਬੀ ਨਾਲੇ ਚੜਦਾ ਐ ਬਾਈ ਟਾਈਟ।
ਨਹੀਂ? ਉਹ ਉਦਾਂ ਚੜ ਗਏ।
ਟੈਟ ਹੋ ਗਈ। ਹਾਂ ਹਾਂ, ਹੁਣ ਤਾਂ ਚੜਦਾ ਚੂੜੀ।
ਲੈ ਇਹ ਘਰ ਹੈ ਇੱਕ। ਹਾਂ, ਲੋੜੇ ਨਹੀਂ ਚਾਬੀ ਦੀ। ਆ ਦੋ ਨਟ ਮੈਂ ਕਿਹਾ ਇਹ ਮੂਹਰੇ ਤੇ ਪਾ ਕੇ ਜਿਹੜੀ ਆਪਾਂ ਨੇ ਐਲਈਡੀ ਲਾਉਣੀ ਨੂੰ ਲੱਗ ਜੂਗੇ।
ਹੈ। ਹਾਂ,
ਠੀਕ ਹੈ।
ਨਾ ਤੇ ਸਾਰੇ ਨੂੰ ਪੂਰੀ ਹੇਤ
ਹਾਂ
ਠੀਕ ਹੈ।
ਉਧਰ ਅਸੀਂ ਗਲਤੀ ਕਰੀ
ਬਾਈ, ਮੈਂ ਕਿਹਾ ਤਾਂ ਉਹਨੇ ਆਪ ਦੇਖਣਾ ਤਾਂ
ਜਾਈ ਉਹ ਬੂਟੇ ਝਟਪਟ ਮਾਰਤੀ।
ਦੂਆ।